ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਫਰੀਦਕੋਟ, ਬਾਈ ਦਾ ਦੁੱਧ ਦਾ ਕੰਮ ਆ ਤੇ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੀਜਾ ਸੂਆ ਗੱਭਣ ਜਰਸੀ ਵੈੜ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਬਹੁਤ ਟੌਪ ਦੀ ਵੈੜ ਆ, ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਜੱਗਾ ਜੀ।
ਜੱਗਾ। ਜੱਗੇ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਮੇਰਾ ਵੀਰੇ 792 65764।
792 65764।
65764। ਹਾਂਜੀ।
ਠੀਕ ਹੈ ਜੀ। ਇਹ ਵੈੜ ਆਪਣੇ ਘਰ ਦੀ ਹੈ ਬਾਈ?
ਨਹੀਂ, ਆਪਾਂ ਲਈ ਸੀਗੀ।
ਪਹਿਲੇ ਸੂਏ ਲਈ ਸੀ?
ਹਾਂਜੀ ਹਾਂਜੀ, ਪਹਿਲੇ।
ਠੀਕ ਆ। ਹੁਣ ਕਿੰਨਵਾਂ ਸੂਆ ਸੂੰਦੀ ਹੈ?
ਹੁਣ ਇਹਦਾ ਤੀਜਾ ਸੂਆ ਜੀ, ਸਹੀ ਵਾਲਾ।
ਤੀਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਰਿਕਾਰਡ ਰਿਹਾ ਬਾਈ ਇਹਦਾ?
ਦੁੱਧ ਆਪਾਂ 20 ਕਿਲੋ ਤੋਂ ਬਾਹਰ ਚੋਇਆ ਇਹਦਾ।
20 ਕਿਲੋ ਤੋਂ ਬਾਹਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੀਮਨ ਵਗੈਰਾ ਦਾ ਪਤਾ ਹੈ ਕੋਈ ਬਾਈ?
ਨਹੀਂ ਵੀਰੇ, ਉਹ ਡਾਕਟਰ ਨੂੰ ਹੀ ਪਤਾ, ਮੈਨੂੰ ਨਹੀਂ ਪਤਾ।
ਵੈਸੇ ਜਰਸੀ ਲਵਾਇਆ?
ਜਰਸੀ, ਪਿਓਰ ਜਰਸੀ ਲੱਗਾ ਹੋਇਆ। ਪਹਿਲਾਂ ਵੀ ਇਹਦੀ ਵੱਛੀ ਆਪਣੇ ਕੋਲੇ ਆ।
ਠੀਕ ਹੈ ਜੀ। ਵਾਹ ਬਈ ਵਾਹ। ਲਓ ਵੀ ਮਿੱਤਰੋ, ਨੇੜੇ ਹੋ ਕੇ ਤੁਹਾਨੂੰ ਮੂੰਹ ਮੱਥਾ ਦਿਖਾ ਦਿੰਨੇ ਆ। ਪਿਓਰ ਜਰਸੀ ਆ ਤੇ ਦੇਖ ਸਕਦੇ ਹੋ ਮੂੰਹ ਮੱਥਾ, ਹਵਾਨਾ ਤੇ ਥਣ ਬਹੁਤ ਬਾਕਮਾਲ ਆ। ਥਣ ਹਵਾਨਾ ਦੇਖ ਸਕਦੇ ਹੋ ਤੁਸੀਂ, ਕੱਲੀਆਂ ਕੱਲੀਆਂ ਨਾੜਾਂ ਹਵਾਨੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਗੁਲਾਬੀ ਰੰਗ ਦਾ ਹਵਾਨਾ ਤੇ ਥਣ ਪੀੜ੍ਹੀ ਦੇ ਪਾਵਿਆਂ ਵਰਗੇ ਆ ਮੋਟੇ। ਤੇ ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ ਦੋਸਤੋ, ਬਹੁਤ ਚੰਗੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ। ਢਿੱਲ ਹਵਾਨੇ ਦੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦੇ ਆ ਤੇ ਅਜੇ ਕੁਝ ਦਿਨ ਪਏ ਆ ਸੂਣ ਚੋਂ, ਬਾਈ ਤੋਂ ਆਪਾਂ ਪੁੱਛ ਕੇ ਤੁਹਾਨੂੰ ਦੱਸ ਦਿਆਂਗੇ। ਦੂਜੇ ਪਾਸਿਓਂ ਹਵਾਨਾ ਦੋਸਤੋ ਬਿਲਕੁਲ ਸੇਮ ਸਾਈਜ਼ ਆ, ਥਣਾਂ ਦੀ ਵਿੱਥ ਚੰਗੀ ਆ ਤੇ ਸਾਈਜ਼ ਬਹੁਤ ਵਧੀਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ ਲੱਗਿਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਚੰਗੀ ਤਰ੍ਹਾਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਤੀ। ਮਿਲਕ ਵੇਨ ਇੱਧਰ ਵੀ ਕਰਮਾਂ ਵਾਲੀ ਦੇ ਚੰਗੀ ਆ। ਪਿੱਠ ਪੁੜਾ ਤੁਹਾਨੂੰ ਦਿਖਾ ਦਿੰਨੇ ਆ ਤੇ ਹਵਾਨਾ ਬਾਈ ਕਹਿੰਦਾ ਵੀ ਮਗਰਲੇ ਸੂਏ ਐਦੂ ਦੁੱਗਣਾ ਸੀਗਾ, ਉਹ ਇਹ ਬਾਈ ਕੋਲੇ ਵੀਡੀਓ ਪਈ ਆ। ਬਾਈ ਕਿੰਨੇ ਕੁ ਦਿਨ ਲੈਂਦੀ ਹੈ?
ਬਈ ਲੈ ਜੂਗੀ 7-8 ਦਿਨ ਹਜੇ।
7-8 ਦਿਨ ਪਏ ਆ।
ਹਾਂਜੀ, ਹਜੇ ਢਿੱਲ ਬਹੁਤ ਪਈ ਹਵਾਨੇ ਦੇ ਵਿੱਚ ਤੇ ਪੂਰਾ ਇਹ ਤੋਂ ਤੁਰਿਆ ਨਹੀਂ ਜਾਣਾ, ਇੰਦਾ ਹਵਾਨਾ ਤਿਆਰ ਕਰੂਗੀ ਇਹ।
ਹਾਂਜੀ ਹਾਂਜੀ। ਵਾਹ ਬਾਈ ਵਾਹ, ਤੋੜ ਕੇ ਵਿਖਾ ਦਿਓ ਬਾਈ।
ਇੱਧਰ ਆਉਣ ਚੱਲ
ਲਓ ਵੀ ਸੱਜਣੋ, ਤੋੜ ਕੇ ਤੁਹਾਨੂੰ ਦਿਖਾਉਣੇ ਆ।
ਹਵਾਨਾ ਜਿੱਡੀ ਵਹਿੜ ਆ ਦੋਸਤੋ, ਓਡਾ ਹੀ ਹਵਾਨਾ। ਇਹ ਹਜੇ ਦੋਸਤੋ ਹਫਤਾ ਸੂਣ ਚ ਬਾਕੀ ਆ, ਉਸ ਢੰਗ ਨਾਲ ਤੁਸੀਂ ਇਹਦਾ ਜੱਜਮੈਂਟ ਕਰ ਲੈਣੀ ਆ। ਬਹੁਤ ਚੰਗਾ ਵੱਡਾ ਹਵਾਨਾ ਹੈ। ਬੰਦ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਈ ਇਹਦਾ 95,000 ਰੁਪਈਆ। ਹਾਂਜੀ।
95,000 ਮਾਨਤਾਨ ਹੋ ਜਾਊਗਾ ਬਾਈ?
ਹਾਂ, ਮੌਕੇ ਤੇ ਮਾੜਾ ਮੋਟਾ ਕਰ ਦਾਂਗੇ ਬਾਈ।
ਲਓ ਵੀ ਸੱਜਣੋ, 95,000 ਮੁੱਲ ਆ, ਬਣਦਾ ਮਾਨਤਾਨ ਤੁਹਾਡਾ ਮੌਕੇ ਤੇ ਕੀਤਾ ਜਾਊਗਾ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਆ ਕੇ ਤੁਸੀਂ ਦੇਖੋਗੇ ਤਾਂ ਗਾਂ ਤੁਹਾਡੇ ਪਸੰਦ ਆਊਗੀ ਦੋਸਤੋ, ਦੁੱਧ ਵਾਲੀ ਗਾਂ ਘਰੇ ਰੱਖਣ ਵਾਲੀ ਆ।
ਬਾਈ ਇਹਦੀ ਫੈਟ ਵੀ 6 5.5 6 ਆਉਂਦੀ ਆ।
ਅੱਛਾ ਜੀ, ਚੰਗੀ ਆ ਫਿਰ ਤਾਂ ਮੱਝ ਵਰਗੀ।
ਹਾਂਜੀ, ਮੱਝ ਆ ਬਰਾਬਰ ਦੁੱਧ ਪੈਂਦਾ ਇਹਦਾ।
ਸਹੀ ਹੈ ਜੀ। ਤੇ ਇਸ ਤਰ੍ਹਾਂ ਦੀ ਬਾਈ ਜੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਤੇ ਬਾਈ ਨਾਲ ਗੱਲਬਾਤ ਕਰਨੀ ਆ, ਸੌਦਾ ਕਰਨਾ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।